ਤੋਰ ਮੈਂ ਸਿਰਾ ਯਾਰ ਤੁਹਾਨੂੰ ਧੰਨਵਾਦ ਯਾਰ ਯਾ ਲੋਕੋ ਦੇ ਲੈ ਗਾ ਹਾਂ ਨੂੰ ਲੈ ਗਾ ਬਿਲਕੁਲ ਯਾਰ ਲੋਕੋ करें जी शुरू प्रोवाइड करवा दोगे ना हाँ आप अपने आप कर लीजिएगा इसके बाद ओके एक टेरर मॉड्यूल मोड्यूल ਜੀ ਸਰ ਆਜ ਇਨਕਾਉਂਟਰ ਹਰਜੀਮ ਕਮਿਸ਼ਨ ਆਈਏ ਜੀ ਸੁਣੀਏ ਜੀ ਸੁਣੀਏ ਇੱਕ ਟਰੋਰ ਮੋਡਿਊਲ ਪਾਕਿਸਤਾਨ ਬੇਸਡ ਆਈਐਸਆਈ ਜੀ ਇਹ ਹੈਂਡਲ ਕਰ ਰਹੀ ਸੀ ਜੀ ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਜੀ ਜੀ ਸਰ ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਉਹ ਪਾਕਿਸਤਾਨ ਤੇ ਬੈ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਇਨੀ 엘ਿਮੈਂਟਸ ਨੂੰ ਟੱਚ ਕਰਦਾ ਸੀ ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਇੱਕ ਬਿਹਾਰ ਤੋਂ ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ ਲੁਧਿਆਣਾ ਤੋਂ ਠੀਕ ਹੈ ਸਰ ਕਿੰਨੇ ਲੋਕ ਸੀ ਸਰ ਸੁਣ लीजिए जो क्वेश्चन ਕਰ ਲਾਂਗੇ ਯਾਰ ਇੱਕ ਮਿੰਟ ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ ਵਰਚੁਅਲ ਨੰਬਰ ਤੋਂ ਕਾਲ ਆਂਦੀ ਸੀਗੀ ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ ਪਾਕਿਸਤਾਨ ਤੋਂ ਚੱਲਦੇ ਸੀਗਾ ਹੈਂਡਲਰ ਜਿਹੜਾ ਸੀਗਾ ਉਹ ਪਾਕ आईएसਏ ਦਾ ਸੀਗਾ ਕਿਸ ਗਰੁੱਪ ਨਾਲ ਲਿੰਕ ਹੈ ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ ਚ ਆਪਾਂ ਦੱਸ ਦਿੰਗੇ ਨੰਬਰ 1 ਨੰਬਰ 2 ਆਰ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਅੱਜ ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ ਉਹਨਾਂ ਨੇ ਇਹਨਾਂ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਰਟਿਕੂਲਰ ਸਪਾਟ ਤੇ ਗਰਨੇਡ ਪਈ ਹੈ ਜੀ ਪਰਟਿਕੂਲਰ ਸਪਾਟ ਤੇ ਗਰਨੇਡਸ ਦਾ ਐਕਸਚੇਂਜ ਹੋਊਗਾ ਜੀ ਤੇ ਤੁਸੀਂ ਗਰਨੇਡ ਲੈ ਕੇ ਡਿਜ਼ਾਈਗਨੇਟਿਡ ਪਲੇਸ ਤੇ ਸੁਟਨੇ ਕੀ ਜਾਨੀਮਾਲੀ ਨੁਕਸਾਨ ਵੀ ਹੋ ਸਟੇਟ ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ ਤੇ ਇਹ Trap ਲਗਾਇਆ ਹੋਇਆ ਸੀਗਾ ਜੀ Trap ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ ਟੀਮ ਏਡੀਸੀਪੀ ਇਨਵੈਸਟੀਗੇਸ਼ਨ ਕ੍ਰਾਈਮ ਬ੍ਰਾਂਚ ਸਪੈਸ਼ਲ ਸੈੱਲ ਤੇ ਸੀਆਈਏ ਦੇ ਵਾਰ 올 ਇਨਵੋਲਡ ਚਾਰ ਫਾਇਰ ਜਿਹੜੇ ਹੈ ਇਹਨਾਂ ਦੇ ਫਾਇਰਿੰਗ ਨੂੰ ਕਾਫੀ ਹੋਈ ਚਾਰ ਫਾਇਰਿੰਗ ਆਦੇ ਸਾਡੀ ਗੱਡੀ ਚ ਲੱਗੀਆਂ ਓਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਰੇ ਤੱਕ ਜਿਹੜਾ ਇਨਫਾਰਮੇਸ਼ਨ ਆਏ ਆਈ ਮੀਨ ਨਾਟ ਬੀ ਐਕਚੁਅਲੀ ਕਰੈਕਟ ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਲੈ ਕੇ ਜਾਇਆ ਗਿਆ ਜੀ ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ ਮੌਤ ਨਹੀਂ ਹੋਈ ਸਰ ਜੀ ਹਾਲੇ ਹਾਲੇ ਤੱਕ ਕਨਫਰਮ ਨਹੀਂ ਹੋ ਤਾਂ ਡਾਕਟਰ ਕਰਨਗੇ ਜੀ ਜੀ ਕਿੱਥੇ ਕਿੱਥੇ ਗੋਲੀ ਲੱਗੀ ਕਿਹੜੇ ਨਾਮ ਕੀ ਇਹਨਾਂ ਦੇ ਨਾਮ ਨਾ ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਤੇ ਇੱਕ ਛਾਤੀ ਤੇ ਲੱਗੀ ਨਹੀਂ ਨਾਮ ਜਿਹੜੇ ਆ ਹੁਣ ਤੱਕ ਆਈਡੈਂਟੀਫਾਈ ਨਹੀਂ ਹੋਣਾ ਬਿਓ ਚੈਵਨ ਕੁਝ ਪਤਾ ਗੋਲੀ ਦਾ ਕਿਹੜੀ ਕਨਫਰਮ ਸੀ ਕਿ ਜਿਹੜੀ ਬੜੀ ਜਨ ਡਿਟੇਲ ਪੂਰੀ ਦੇ ਜਿਹੜੀ ਜਗ੍ਹਾ ਤੋਂ ਆ ਰਹੇ ਸੀਗੇ ਬਸਤੀ ਜੋ ਦਿਵਾਲ ਸਾਈਡ ਤੋਂ ਆ ਰਹੇ ਸੀ ਸਰ ਜਿਹੜੇ ਬੰਦੇ ਪਹਿਲਾਂ ਫੜੇ ਸੀ ਉਹਨਾਂ ਦੇ ਨਾਮ ਦੱਸੋ ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਵਿੱਚ ਸਰ ਸਰ ਇੱਕ ਵਾਰੀ ਬਰਾਦ ਮੈਂ ਮੈਂ ਰਿਕਵਰੀ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ ਸਰ ਜਿਹੜੇ ਪਹਿਲਾਂ ਅਰੈਸਟ ਕੀਤੇ ਗਏ ਇੱਕ ਮਿੰਟ ਜੀ ਇੱਕ ਮਿੰਟ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ ਸਰ ਇਹਨਾਂ ਕੋਲ ਵੈਪਨ ਕਿਹੜੇ ਸੀ ਰਿਕਵਰੀ ਜਿਹੜੀ ਹੁਣ ਤੱਕ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ ਦੋ ਚਾਈਨੀਜ਼ ਮੇਡ ਗ੍ਰੇਨੇਡ ਜਿਹੜੇ ਹੈ ਉਹ ਬਰਾਮਦ ਹੋਏ ਸੋਫਿਸਟੀਕੇਟਿਡ ਗ੍ਰੇਨੇਡਸ ਹੈ ਨੰਬਰ 1 ਨੰਬਰ 2 ਪੰਜ ਪਿਸਟਲਸ ਮਿਲੇ ਹੈ ਸੋਫਿਸਟੀਕੇਟਿਡ ਕ੍ਰਾਸ ਦਾ ਬਾਰਡਰ ਤੋਂ ਆਏ ਹੈ ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ 50 ਤੋਂ ਵੱਧ ਕਾਰਤੂਸ ਜਿਹੜੇ ਹੈ ਜਿੰਦਾ ਕਾਰਤੂਸ ਉਹ ਬਰਾਮਦ ਹੋਏ ਸਰ ਇੱਕ ਇੱਕ ਮਿੰਟ ਸਰ ਜਿਹੜੇ ਗ੍ਰੇਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕੀਤੇ ਸੀਗੇ ਇੱਥੇ ਕਰਨੇ ਸੀਗੇ ਇੱਥੇ ਕਰਨੇ ਦੀ ਇਹ ਦੇਣ ਆਈ ਸੀ ਕਿ ਲੈਣ ਆਈ ਸੀਗੇ ਇਹ ਲੈਣ ਆਈ ਸੀ ਇਹ ਲੈਣ ਆਈ ਸੀ ਜਿਹੜੇ ਦੇਣ ਆਈ ਸੀ ਉਹ ਕਿੱਥੇ ਹੈ ਉਹ ਸਾਡੇ ਕੋਲ ਹੈ ਜੀ ਉਹ ਤੁਹਾਡੇ ਅਰੈਸਟਡ ਹੈ ਕਿੰਨੇ ਬੰਦੇ ਸਨ ਤਿੰਨ ਬੰਦੇ ਟੋਟਲ ਅਰੈਸਟਡ ਹੈ ਇੱਕ ਹਰਿਆਣੇ ਤੋਂ ਹੈ ਅੱਛਾ ਜੀ ਇੱਕ ਬਿਹਾਰ ਤੋਂ ਹੈ ਓਕੇ ਇੱਕ ਕਿੱਥੇ ਦਾ ਲੋਕ ਹੈ ਜੀ ਸਰ ਇਹਦਾ ਕੋਈ ਲਿੰਕ ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ ਉਹਨਾਂ ਨਾਲ ਲਿੰਕ ਕੀ ਨਹੀਂ ਇਹ ਇਹ ਜਿਹੜੇ ਬੰਦੇ ਹੈ ਇਹ ਆਇਡੈਂਟੀਫਾਈ ਨਹੀਂ ਅੱਛਾ ਜਿਹੜੇ ਫੜੇ ਉਹਨਾਂ ਦਾ ਦੱਸੋ ਨਾਮ ਇੱਕ ਤਾਂ ਅਜੇ ਹੈ ਜਿਹੜਾ ਫਤਿਹਬਾਦ ਹਰਿਆਣੇ ਦਾ ਹੈ ਓਕੇ ਇੱਕ ਅਰਸ਼ਾ ਬਿਹਾਰ ਤੋਂ ਠੀਕ ਹੈ ਇਹ ਭੋਜਪੁਰ ਜ਼ਿਲ੍ਹਾ ਹੈ ਓਕੇ ਤੇ ਇੱਕ ਸ਼ਮਸ਼ੀਰ ਹੈ ਜਿਹੜਾ ਲੋਕਲ ਹੈ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਸ਼ਮਸ਼ੀਰ ਵੀ ਹੈ ਉਹ ਤੇਰਾ ਲੋਕਲ ਨਹੀਂ ਹੈ ਰਹਿਣ ਵਾਲਾ ਉਹ ਫਿਰੋਜ਼ਪੁਰ ਦਾ ਹੈ ਇੱਥੇ ਆਪਣੀ ਭੈਣ ਦੇ ਕੋਲ ਪਿਛਲੇ 6 ਮਹੀਨੇ ਤੋਂ ਰਹਿ ਰਿਹਾ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ 2 2 3 3 ਪਰਚੇ ਨਹੀਂ ਇਹ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਤੇ ਆਪਾਂ ਨਹੀਂ ਦੱਸ ਸਕਦੇ ਸਰ ਜਿਹੜਾ ਸਰ ਜਿਹੜਾ 1 ਮਿੰਟ ਜੋਧੇਪੁਰ ਬਸਤੀ ਦਾ ਮਾਮਲਾ ਸੀ ਉਹ ਵੀ ਇੱਥੇ ਹੀ ਤੁਸੀਂ ਵੀ ਕਹਿ ਰਹੇ ਹੋ ਕਿ ਇਹ ਜੋਧੇਪੁਰ ਬਸਤੀ ਵਾਲਾ ਉਹ ਮਾਮਲੇ ਨਾਲ ਜੁੜਦਾ منی ਹੈ ਕਿਉਂਕਿ ਇਟ ਇਜ਼ ਅ ਡਿਫਰੈਂਟ ਮੋਡਿਊਲ ਇਹਦਾ ਹੈਂਡਲਰ ਹੀ ਟੋਟਲ ਡਿਫਰੈਂਟ ਹੈ ਸਰ ਜਿਹੜਾ ਹੈਂਡਕ੍ਰੈਫਟ ਹੈ ਜੀ ਅ ਅੱਜਕੱਲ ਜਿਹੜੇ ਵੀ ਕਰਾਸ ਬਾਰਡਰ ਪਾਕਿਸਤਾਨ ਤੋਂ ਜਿਹੜਾ ਆਈਐਸਆਈ ਪੁਸ਼ ਇਨ ਕਰ ਰਹੀ ਹੈ ਉਹ ਜ਼ਿਆਦਾਤਰ ਚਾਈਨਸ ਮੇਡ ਹੈ ਸਰ ਸਰ ਜਿਹੜੇ ਜਿਹੜੇ ਅਧਿਸ਼ਕ ਮਿੰਟ ਯਾਰ 1 ਮਿੰਟ ਸਰ ਕੋਈ ਮੁਲਾਜ਼ਮ ਦੀ ਖਬਰ ਨਹੀਂ ਆਉਂਦੀ ਨਹੀਂ ਮੁਲਾਜ਼ਮ ਸਾਰੇ ਸੇਫ ਹੈ ਸਰ ਦਿੱਲੀ ਘਟਨਾ ਹੋਈ ਹੈ ਉਹਨਾਂ ਕੋਈ ਲਿੰਕ ਹੈਗਾ ਦਿੱਲੀ ਦਾ ਇਹ ਇੰਡੀਸ਼ ਬਹੁਤ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਧੀਰੇ ਧੀਰੇ ਤੁਹਾਨੂੰ ਹਰ ਰੋਜ਼ ਇੱਕ ਦਿਨ ਛੱਡ ਕੇ ਬ੍ਰੀਫ ਕਰਨਾ ਸਰ ਸਰ ਨਾ ਟਾਰਗੇਟ ਕੀ ਜੀਗਾ ਟਾਰਗੇਟ ਮੈਂ ਤੁਹਾਨੂੰ ਦਸਤਾ ਫੋਰ ਸਿਕਿਉਰਟੀ ਦੀ ਸਰ ਇਹ ਲੁਧਿਆਣਾ ਸੀਗਾ ਵੀ ਹੋਰ ਚ ਨਹੀਂ ਆਈ ਕਾ ਇੱਕ ਕੰਡ ਸਰ ਕੋ ਸਰ